ਦੇਖੋ ਇੱਕ ਜਣਾ ਸਵਾਲ ਕਰ ਲੋ ਅੱਜ ਸਿੱਖ ਇੰਟਰਨੈਸ਼ਨਲ ਮੈਂ ਕਰ ਲੋ ਆ ਜੀ ਬੋਲੋ ਤੁਸੀਂ ਬੋਲੋ ਤੁਸੀਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਚਾਰ ਗੋਸ਼ਟੀ ਜਿਹੜੀ ਆ ਉਹ ਕਰਵਾਈ ਜਾ ਰਹੀ ਆ ਤੇ ਉਹਦੇ ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ ਇਹ ਨਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਹੈ ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਹੈ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ ਚ ਸੁਣਦੇ ਆ ਸਮਝਦੇ ਆ ਤੇ ਪੰਜ ਜਿਹੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ ਇਹ ਤੀਸਰੀ ਜਿਹੜੀ ਆ ਗੋਸ਼ਟੀ ਹੈ ਔਰ ਇਹਦੇ ਵਿੱਚ ਮੈਂ ਪਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼ੇ ਇਸੇ ਤਰ੍ਹਾਂ ਦੀ ਗੋਸ਼ਟੀਆਂ ਸੈਮੀਨਾਰ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ ਗੱਲ ਮਿਰਸਾ ਸਿੰਘ ਮਟੋਏ ਵਾ ਪ੍ਰੈਸ ਆਫਿਸ ਕਰਕੇ ਕਾਫੀ ਤੱਤ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਉਹ ਛੱਡੋ ਜੀ ਮੈਂ ਉਹਨਾਂ ਦੇ ਖਿਲਾਫ ਬੋਲਦਾ ਮੇਰੇ ਖਿਲਾਫ ਬੋਲਦੇ ਆ ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ ਜੇ ਉਹ ਸਿਆਣੇ ਨਹੀਂ ਬਣਦੇ ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਣਾ ਛੱਡੋ ਭਰੇ ਛੱਡੋ ਇਸ ਮਸਲੇ ਨੂੰ ਜੀ ਅਕਾਲ ਤਖਤ ਸਾਹਿਬ ਕਹਿ ਰਹੇ ਜਿਹੜੇ ਫੈਸਲੇ ਬੰਦ ਕਰਨੇ ਜਾਈ ਜਾਂਦੇ ਇਹਦਾ ਕੀ ਮਤਲਬ ਹੈ ਮੈਨੂੰ ਬੜਾ ਦੁੱਖ ਲੱਗਿਆ ਜੀ ਮੈਨੂੰ ਕੀ ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਖੱਤਾਂ ਜਿਹੜੀਆਂ ਨੇ ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰਦواری ਦੇ ਅੰਦਰ ਹੀ ਹੈ ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ ਜੀ ਜੀ ਇਹ ਤਾਂ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ ਸਰ ਜੀ ਬਾਰ ਬਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਜੀ ਬਹੁਤ ਛੱਡੋ ਬਹੁਤ ਵਾਰ ਇਹਦੇ ਤੇ ਮੈਂ ਮਜਬੂਰੀ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਬੋਲ ਦਿੱਤਾ ਮੈਨੂੰ ਲੱਗਦਾ ਹੈ ਕਿ ਹੁਣ ਤਾਂ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ ਇਸ ਗੱਲ 'ਚ ਸਾਰਾ ਰਸ ਹੀ ਖਤਮ ਹੋ ਗਿਆ ਸਰ ਜੀ ਤੁਸੀਂ ਆਪਣੇ ਬਾਬੂ ਇੱਕ ਮਿੰਟ ਜੀ ਹੁਣ ਭਾਈ ਕੋਈ ਨਹੀਂ ਰਹਿੰਦੇ ਕੋਈ ਆਪੇ ਕੀਤਾ ਜਾ ਰਿਹਾ ਜੀ ਜੀ ਸਾਹਿਬ ਜੀ ਜੀ ਕੋਈ ਆਪਣਾ ਅਧਿਕਾਰ ਜੀ ਕਾਲ ਦੇ ਵਿੱਚ ਮਹਿਸੂਸ ਕੀਤਾ ਕਿ ਸਿਆਸੀ ਦਬਾਅ ਕਰੀ ਮੈਂ ਕਦੇ ਨਹੀਂ ਮੰਨਿਆ ਜੀ ਲੱਖ ਹੋਵੇ ਜੇ ਮੰਨ ਲੇ ਤਾਂ ਹੈਗਾ ਜੇ ਨਾ ਮੰਨੇ ਤਾਂ ਕੋਈ ਦਬਾਨੀ ਨਹੀਂ ਸੀ ਤਮ ਕੁਬੀਰ ਬਾਦਲੇ ਆਪਣੀ ਸਜਾਇ ਜਿਹੜੀ ਉਹ ਪੂਰੀ ਕਰ ਲਈ ਸੀ ਲੱਗਦਾ ਕਿ ਤੈਨਾਂ ਕਿਤੇ ਕੋਈ ਕਮੀ ਰਹੀ ਉਹ ਕੋ ਨੂੰ ਚਿੱਠੀ ਵੀ ਕੱਲ ਤਾਂ ਸਭ ਤੋਂ ਮਿਲ ਗਈ ਸੀ ਸਜਾ ਉਹ ਤਾਂ ਤੁਸੀਂ ਹੁਕਮਨਾਮਾ ਪੜ੍ਹ ਲਓ ਨਾ ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿਹੜੀਆਂ ਬੱਦਾਂ ਜਿਹੜੀਆਂ ਮੰਨੀਆਂ ਗਈਆਂ ਕਿਹੜੀਆਂ ਨਹੀਂ ਮੰਨੀਆਂ ਗਈਆਂ ਨਹੀਂ ਉਹ ਦੋ ਦੋ ਸਾਮਰ ਦਾ ਹੁਕਮਨਾਮਾ ਸੱਤਵੇਂ ਅੰਮ੍ਰਿਤ ਦਾ ਹੁੰਦਾ ਦੇਖੋ ਇੱਕ ਜਣਾ ਸਵਾਲ ਕਰ ਲਓ ਅੱਜ ਸਿੱਖ ਇੰਟਰਨੈਸ਼ਨਲ ਇੰਟਰਨੈਸ਼ਨਲ ਸਿਕ ਫੈਡਰੇਸ਼ਨ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਚਾਰ ਗੋਸ਼ਟੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ ਤੇ ਉਹਦੇ 'ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ ਇਹ ਨਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਆ ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਆ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ ਚ ਸੁਣਦੇ ਆ ਸਮਝਦੇ ਆ ਤੇ ਪੰਜ ਜੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ ਇਹ ਤੀਸਰੀ ਜਿਹੜੀ ਆ ਗੋਸ਼ਟੀ ਆ ਔਰ ਇਹਦੇ ਵਿੱਚ ਮੈਂ ਪਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼ੇ ਇਸੇ ਤਰ੍ਹਾਂ ਦੀ ਗੋਸ਼ਟੀਆਂ ਸੈਮੀਨਾਰ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ ਗੱਲ ਵਿਰਸਾ ਸਿੰਘ ਮਟੋਆ ਉਹ ਪ੍ਰੈਸ ਕਾਫੀਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਛੱਡੋ ਜੀ ਮੈਂ ਉਹਨਾਂ ਦੇ ਖਿਲਾਫ ਬੋਲਦਾ ਮੇਰੇ ਖਿਲਾਫ ਬੋਲਦੇ ਆ ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ ਜੇ ਉਹ ਸਿਆਣੇ ਨਹੀਂ ਬਣਦੇ ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ ਛੱਡੋ ਪਰੇ ਛੱਡੋ ਇਸ ਮਸਲੇ ਨੂੰ ਅਕਾਲ ਤਖਤ ਸਾਹਿਬ ਕਹਿੰਦੇ ਜਿਹੜੇ ਫੈਸਲੇ ਬੰਦ ਕਮਰੇ ਚ ਰਹਿ ਜਾਂਦੇ ਇਹਦਾ ਕੀ ਮਤਲਬ ਹੈ ਮੈਨੂੰ ਬੜਾ ਦੁੱਖ ਲੱਗਿਆ ਜੀ ਮੈਨੂੰ ਕੀ ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ ਜੀ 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 ਇਹ ਤਾਂ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ ਸ੍ਰੀ ਵਿਸ਼ਵ ਮਾਰ ਮਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਸਿੰਘ ਸਾਹਿਬ ਤੁਸੀਂ ਆਪਣੇ ਕਾਰਜ ਕਰ ਬਹੁਤ ਛੱਡੋ ਬਹੁਤ ਵਾਰੇ ਦੇ ਤੇ ਮੈਂ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਬੋਲ ਦਿੱਤਾ ਮੈਨੂੰ ਲੱਗਦਾ ਹੈ ਕਿ ਹੁਣ ਤਾਂ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ ਇਸ ਗੱਲ 'ਚ ਸਾਰਾ ਰਾਸੀ ਖਤਮ ਹੋ ਗਿਆ ਮੈਂ ਕਦੇ ਨਹੀਂ ਮੰਨਿਆ ਜੀ ਲੱਖ ਹੋਵੇ ਜੇ ਮੰਨ ਲਏ ਤਾਂ ਹੈਗਾ ਜੇ ਨਾ ਮੰਨੇ ਤਾਂ ਕੋਈ ਦਬਾਨੀ ਨਹੀਂ ਸਭ ਕੁਬੀਰ ਮਾਦਨ ਨੇ ਆਪਣੀ ਸਹਯਾ ਜਿਹੜੀ ਸੀ ਉਹ ਪੂਰੀ ਕਰਨੀ ਸੀ ਲੱਗਦਾ ਕਿ ਤਨੇ ਕਿਤੇ ਕੋਈ ਕਮੀ ਰਹੀ ਉਹਨੂੰ ਚਿੱਠੀ ਵੀ ਕੱਲ ਤਾਂ ਸਭ ਤੋਂ ਮਿਲ ਗਈ ਸੀ ਉਹ ਤਾਂ ਤੁਸੀਂ ਹੁਕਮਨਾਮਾ ਪੜ੍ਹ ਲਓ ਨਾ ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿਹੜੀਆਂ ਬੱਦਾਂ ਜਿਹੜੀਆਂ ਮੰਨੀਆਂ ਗਈਆਂ ਕਿਹੜੀਆਂ ਨਹੀਂ ਮੰਨੀਆਂ ਗਈਆਂ ਨਹੀਂ ਉਹ ਦੋ ਦੋ ਸਮਰਦਾ ਹੁਕਮਨਾਮਾ ਸੱਤਵੇਂ ਅੰਮ੍ਰਿਤ ਦਾ ਕਰਾਈ ਸਿੱਧਾ